ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਗੁਰਲਾਲ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਜਿਹੜੇ ਦੋਸਤੋ ਨਗ ਨੇ ਆਉਂਦੇ ਰਹਿੰਦੇ ਆ ਘਰੇ, ਵਿਕਰੀ ਵਾਲੇ ਪਸ਼ੂ ਆਉਂਦੇ ਆ। ਤੇ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਐਨੀਮਲ ਅੱਜ ਤੁਹਾਨੂੰ ਤਿੰਨ ਦਿਖਾਉਣੇ ਆ, ਦੋ ਵੈੜਾਂ ਗੱਭਣ, ਇੱਕ ਸੂਈ ਸਵਾਈ ਆ। ਪੂਰੀ ਡਿਟੇਲ, ਰੇਟ, ਭਾਅ ਪੜਤਾ ਦੋਸਤੋ ਕਿੰਨਾ ਰਹੂਗਾ ਅੱਜ ਇਹਨਾਂ ਵੈੜਾਂ ਦਾ, ਪੂਰੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰਸਿੰਘ ਕਰਨੀ ਆ। ਸੁਰਸਿੰਘ ਤੋਂ ਦੋਸਤੋ ਜਿਹੜੀ ਸੜਕ ਮਾਣੇ ਮੱਲੀਆਂ ਪਿੰਡ ਨੂੰ ਜਾਂਦੀ ਆ, ਉਸ ਸੜਕ ਦੇ ਉੱਪਰ ਬਾਈ ਗੁਰਲਾਲ ਸਿੰਘ ਉਹਨਾਂ ਦਾ ਘਰ ਆ। ਆਓ ਲੈਂਦੇ ਆ ਜਾਣਕਾਰੀ। ਤੇ 10 ਦਸੰਬਰ ਨੂੰ ਅੱਜ ਆਪਾਂ ਇਹ ਕਵਰੇਜ ਕਰਦੇ ਆ ਦੋਸਤੋ। ਟਾਈਮ ਕੋਈ ਦੁਪਹਿਰ ਦਾ 1:30 ਵਜੇ ਦਾ ਸਮਾਂ ਹੈਗਾ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਠੀਕ ਠਾਕ ਮਹਾਰਾਜ, ਹੋਰ ਸੁਣਾਓ?
ਬੜੀ ਕਿਰਪਾ ਜੀ ਬਾਪੂ ਦੀ।
ਅੱਛਾ ਗੁਰਲਾਲ, ਪਸ਼ੂ ਅੱਜ ਤਿੰਨ ਨੇ?
ਹਾਂਜੀ ਸੰਧੂ ਸਾਹਿਬ, ਤਿੰਨ ਵਹਿੜਾਂ ਅੱਜ ਆਪਣੇ ਤੋਂ।
ਜੀ।
ਹਾਂਜੀ।
ਤੇ ਦੋ ਗੱਭਣ, ਇੱਕ ਸੂਈ ਆ।
ਹਾਂਜੀ, ਆਹ ਦੋ ਵਹਿੜਾਂ ਤੇ ਅਜੇ ਦਿਨ 8-8 10-10 ਲੈਂਦੀਆਂ ਵਾ।
ਇਹ ਦੋਨੋਂ ਹੀ?
ਹਾਂਜੀ, ਤੇ ਆਹ ਵੱਛੀ ਰਾਤ ਦੀ ਸੂਈ ਆ।
ਠੀਕ ਆ।
ਜੀ।
ਤੇ ਗੁਰਲਾਲ ਭਾਈ, ਕੀ ਇਨਫੋਰਮੇਸ਼ਨ ਹੈ ਇਹਨਾਂ ਵਹਿੜਾਂ ਦੀ?
ਸੰਧੂ ਸਾਹਿਬ, ਚਲੋ ਆਪਾਂ ਇਹ ਤੋਂ ਸਟਾਰਟਿੰਗ ਕਰ ਲੈਂਦੇ ਆ।
ਆਹ।
ਇਹਨੇ ਸੰਧੂ ਸਾਹਿਬ ਦੂਜਾ ਸੂਆ ਵਹਿੜ ਨੇ ਸੂਣਾ ਵਾ।
ਠੀਕ ਆ।
ਅਜੇ 8 ਤੋਂ 10 ਦਿਨ ਲੈਂਦੀ ਆ, ਅਜੇ ਸ਼ਹਿਦ ਆਉਂਦਾ ਥਣਾਂ 'ਚ।
ਹੂੰ ਹੂੰ
ਤੇ ਇਹਨੇ ਪਹਿਲੇ ਸੂਏ ਦੇ ਕਰੀਬ 18-19 ਕਿਲੋ ਦੇ ਲਾਗੇ ਬੰਨੇ ਦੁੱਧ ਕੱਢਿਆ ਵੱਛੀ ਨੇ।
ਪਹਿਲਾਂ ਨੇ?
ਹਾਂਜੀ, ਪਿਓਰ ਦੂਜਾ ਸੂਆ ਵਾ ਤੇ ਦਿਨ 8 ਤੋਂ 10 ਲੈਂਦੀ, ਠੰਡੀ ਸੀਲ ਸਲੱਗ।
ਠੀਕ ਆ।
ਤੇ ਦੁੱਧ ਐਰਕੀ ਉਮੀਦ ਵਾ ਵੀ ਸਿਆਲ ਵਾ, ਠੰਡ ਵਾ, ਵੰਡ ਵੁੰਡ ਸ਼ਟਾਲਾ ਸ਼ਟੂਲਾ ਵਾਧੂ ਆ, ਦੁੱਧ 20 ਕਿਲੋ ਤੋਂ ਪਲੱਸ ਵੈੜ ਕੱਢੂਗੀ।
ਹਾਂ, ਹਾਂਜੀ, 20 ਤੋਂ?
ਜੀ।
ਠੀਕ ਆ।
ਹਾਂਜੀ।
ਤੇ ਦਿਨ ਹਫਤਾ ਖੰਡ ਲੈ ਜੂ ਅਜੇ ਖਿੱਚ ਕੇ?
ਅਜੇ 10 ਦਿਨ ਸੰਧੂ ਸਾਹਿਬ ਖੁੱਲੇ ਲੈਂਦੀ ਹੈ ਜੀ।
10 ਦਿਨ।
ਇਹਦੇ 18 ਤਰੀਕ ਨੂੰ ਉਤਰਾ ਦਿਨ ਪੂਰੇ ਹੁੰਦੇ ਆ ਤੇ ਉਹ ਆਂਦੇ ਵੀ ਅੱਗੇ ਵੀ 5-4 ਦਿਨ ਉੱਤੇ ਲੈ ਕੇ ਸੂਈ ਸੀ ਪਹਿਲਾ ਸੂਆ ਵੀ, ਤੇ ਚਲੋ ਆਪਾਂ ਮੰਨ ਕੇ ਚੱਲੀਏ ਵੀ ਪੈਂਡਾ ਪੂੰਡਾ ਪੈਂਦਾ ਡੰਗਰ ਨੂੰ, ਵੀ ਅਜੇ 8 ਦਿਨ ਤੇ ਮਾਮੂਲੀ ਜਿਹੀ ਗੱਲ ਲੈ ਜੂਗੀ ਅਜੇ ਜੀ।
ਠੀਕ ਆ। ਹਾਂ ਹਾਂ, ਠੀਕ ਆ। ਤਿੱਪਣ ਇੱਕ ਨੰਬਰ ਆ।
ਮੈਂ ਨਾ ਸੰਧੂ ਸਾਹਿਬ, ਜਿਹੜਾ ਭੈਣ ਭਰਾ ਖਰੀਦ ਕਰੂਗਾ ਆਪਦੇ ਘਰ ਲਵਾ ਕੇ ਵੱਛੀ ਚੌਵੇਂ ਥਣ ਟਿੱਪ ਕੇ ਤਸੱਲੀ ਕਰਕੇ ਫੇਰ ਆਪਾਂ ਨੂੰ ਪੈਸੇ ਦੇਵੇ ਜੀ।
ਹਾਂ, ਠੀਕ ਹੈ ਗੁਰਲਾਲ ਵੀਰੇ।
ਹਾਂਜੀ, ਸੂਆ ਦੂਜਾ ਜੀ।
ਸੂਆ ਦੂਜਾ ਹਨਾ? ਹਾਂ, ਲਿਆਓ ਖੋਲ ਕੇ ਤੋਰ ਦਈਏ। ਹਾਈਟ ਕੱਦ ਦੋਸਤੋ ਚੰਗਾ ਬੈਠ ਦਾ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ। ਤਿੰਨੇ ਵਹਿੜਾਂ ਇੱਕੋ ਜਿਹੀਆਂ ਨੇ, ਮੀਡੀਅਮ ਹਾਈਟ ਮੰਨ ਕੇ ਵੀ ਕੋਈ ਵੀਰ ਸੌਦਾ ਕਰ ਲੂਗਾ, ਵਿੱਚ ਵਿਚਾਲੇ ਵਾਲਾ ਸਾਈਜ਼ ਆ। ਠੀਕ ਆ ਜੀ। ਇੱਕ ਨਾਰਮਲ ਆਪਾਂ ਫਾਰਮ ਵਾਲੀਆਂ ਵਹਿੜਾਂ ਦੇਖਦੇ ਹਾਂ, ਸ਼ੈੱਡ ਵਾਲੀਆਂ, ਉਹ ਵੱਡੇ ਕੱਦ ਵਾਲੀਆਂ ਹੁੰਦੀਆਂ ਦੋਸਤੋ, ਮੀਡੀਅਮ ਹਾਈਟ ਦੇ ਵਿੱਚ ਆ। ਜਾਪਦਾ ਪਸ਼ੂ ਵੱਡੀਆਂ ਵਹਿੜਾਂ ਦੇ ਵਿੱਚ ਹੀ ਲੱਗਦਾ, ਕਿਉਂਕਿ ਮੀਡੀਅਮ ਹਾਈਟ ਜਿਹੜੀ ਵਿੱਚ ਵਿਚਾਲੇ ਵਾਲਾ ਸਾਈਜ਼। ਠੀਕ ਆ। ਆਰਡਰ ਕੁਆਲਿਟੀ ਚੰਗੀ ਆ। 10 ਕੁ ਦਿਨ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ। ਤੇ ਥਣ ਥੁਣ ਪੂਰਾ ਮੁੱਠੀ ਆ, ਹੱਥੀ ਚਵਾਈ ਵਾਲਾ ਥਣ ਆ ਪੂਰਾ। ਆ ਲਓ ਜੀ, ਠੀਕ ਆ। ਸੋ ਫੇਸ ਕੁਆਲਿਟੀ ਵੇਖ ਸਕਦੇ ਹੋ ਮੇਰਾ ਵੀਰ। ਆਹ ਥਣ ਦੇ ਵਾ ਵੇਖੋ ਜੀ।
ਠੀਕ ਆ।
ਬਾਕੀ ਠੰਡੀਆਂ ਠੁੰਡੀਆਂ ਸੰਧੂ ਸਾਹਿਬ, ਇਸ ਤਰ੍ਹਾਂ ਹੀ ਬੈਠੇ ਫਿਰੋ, ਕੋਈ ਇਹਨਾਂ ਨੂੰ ਵੰਗਾ ਨਹੀਂ, ਕੱਖ ਨਹੀਂ, ਮਹਾਰਾਜ ਦੀ ਮਿਹਰ ਨਾਲ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਵਹਿੜ ਚੰਗੀ ਆ, ਠੀਕ ਆ। 10 ਕੁ ਦਿਨ ਹਜੇ ਸਮਾਂ ਲੈਂਦੀ ਆ, ਬਾਕੀ ਬਣੂਗੀ ਪੂਰਾ। ਸੋ ਅਡਰ ਤੋਂ ਤੁਸੀਂ ਇਹ ਜੱਜਮੈਂਟ ਕਰ ਸਕਦੇ ਜੇ, ਲੇਵਾ ਜਿੰਨਾ ਕੁ ਅਗਾਂਹ ਨੂੰ ਦੋਸਤੋ ਓਨਾ ਕੁ ਪਿੱਛੇ ਨੂੰ ਆ। ਪੂਰਾ ਲੇਵਾ ਬਣਾ ਕੇ ਤਿਆਰ ਕਰ ਲੂਗੀ, ਠੀਕ ਆ ਜੀ, 8-10 ਦਿਨਾਂ ਦੇ ਵਿੱਚ। ਸੋ ਜਿਹੜੇ ਵੀਰ ਨੂੰ ਪਸੰਦ ਆਊਗੀ, ਤੁਸੀਂ ਬੇਸ਼ੱਕ ਆਨਲਾਈਨ ਟਿੱਪ ਕੇ ਵੇਖ ਲਿਓ, ਘਰੇ ਆਣ ਕੇ ਕਰ ਲਿਓ ਤਸੱਲੀ। ਤੇ ਗੁਰਲਾਲ, ਕਿੰਨਾ ਮੁੱਲ ਰਹੂਗਾ ਇਹਦਾ?
ਸੰਧੂ ਸਾਹਿਬ, ਇਹੋ ਜਿਹੀਆਂ ਵੱਛੀਆਂ ਦਾ ਮੁੱਲ ਤੇ ਲੋਕ 70 75 ਵੀ ਕਰੀ ਜਾਂਦੇ ਆ। ਆਪਾਂ ਨਾ ਪਹਿਲਾਂ ਵੀ ਕਦੇ ਵੀਡੀਓ 'ਚ ਮੁੱਲ ਗਲਤ ਕੀਤਾ, ਨਾ ਅੱਜ ਹੀ ਕਰਨਾ।
ਅੱਛਾ।
ਇਹਦਾ ਮੁੱਲ ਸੰਧੂ ਸਾਹਿਬ ਆਪਾਂ ਕਰਦੇ ਆ 60,000 ਰੁਪਈਆ ਤੇ 2000 ਰੁਪਈਆ ਛੋੜ ਕਰਾਂਗੇ, 58,000 ਦੀ ਵੱਛੀ ਦੇਵਾਂਗੇ।
ਜੀ।
ਉਹ ਚੋਂ ਵੀ ਮਾਨਤਾਨ ਭਰਾਵਾਂ ਦਾ, ਚਲੋ ਜਿੰਨੇ ਦੂਰ ਮੰਗਾਉਣੀ ਆ ਹੋਰ ਖੁੱਲਾ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
58 ਚੋਂ?
ਜੀ।
ਠੀਕ ਆ।
ਹਾਂਜੀ, ਫੁੱਲ ਹੀ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ। ਬਾਕੀ ਵੱਛੀ ਵੀ ਚਲੋ ਮਹਾਰਾਜ ਦੀ ਮਿਹਰ ਨਾਲ ਮੇਰੇ ਵੀ ਧੌਣ ਤੇ ਆਉਂਦੀ ਆ ਬਰਾਬਰੀ ਜਿਹੜੀ ਗੱਲ ਵਾ। ਬਾਕੀ ਬਰੀਡ ਵਾਲੀ ਆ ਵੱਛੀ, ਦੁੱਧ ਵੀ 20 ਕਿਲੋ ਤੋਂ ਪਲੱਸ ਕੱਢੂਗੀ ਵੈੜ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਜੀ ਦੋਸਤੋ, ਠੀਕ ਆ, 58,000 ਦੇ ਵਿੱਚੋਂ ਮਾਨਤਾਨ ਖੁੱਲਾ ਹੋ ਜਾਊਗਾ, ਕੋਈ ਨੇੜਿਓਂ ਆ ਰਿਹਾ, ਕੋਈ ਦੂਰੋਂ ਆ ਰਿਹਾ। ਸੋ ਵੈੜ ਚੰਗੀ ਆ, ਠੀਕ ਆ, ਪਸੰਦ ਆਊਗੀ, ਬਣੂਗੀ ਪੂਰਾ ਕਾਫੀ ਅਜੇ ਦਿਨਾਂ ਦੇ ਹਿਸਾਬ ਨਾਲ ਦੋਸਤੋ ਮਿਆਦ ਆਪਦੀ ਪੂਰੀ ਕਰੂਗੀ।
ਸੰਧੂ ਸਾਹਿਬ, ਅਜੇ ਬੜੀਆਂ ਢਿੱਲਾਂ ਢੁੱਲਾਂ ਵੱਛੀ ਦੇ, ਚਲੋ ਅਜੇ ਦਿਨ 8-10 ਵੱਛੀ ਨੇ ਲੈ ਨੇ ਆ।
ਹਾਂ ਬਿਲਕੁਲ।
ਹਾਂਜੀ, ਬੜੀ ਵੱਛੀ ਬਣੂਗੀ।
ਠੀਕ ਆ ਜੀ, ਠੀਕ ਆ।
ਜੀ।
ਅੱਛਾ ਗੁਰਲਾਲ ਭਾਈ, ਅਗਲੀ ਆ ਵੈੜ।
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਐਰਕੀ।
ਦੂਜੇ।
ਜੀ, ਇਹ ਵੀ 8 ਤੋਂ 10 ਦਿਨ ਲੈਂਦੀ ਆ ਕੁਝ, ਤੇ ਬਾਕੀ ਚਲੋ ਉਧਰ ਕੇ ਆ ਕੇ ਡੰਗਰ ਦਿਹਾੜੀ ਡੰਗ ਪਹਿਲਾਂ ਸੂਪੇ, ਗੱਲ ਵੱਖਰੀ ਆ।
ਹਾਂਜੀ
ਹਾਂਜੀ, ਇਹਨੇ ਪਹਿਲੇ ਸੂਏ 14-15 ਲੀਟਰ ਦੇ ਲਾਗੇ ਬੰਨੇ ਦੁੱਧ ਕੱਢਿਆ ਵਾ।
ਹਾਂਜੀ।
ਜਿਨ੍ਹਾਂ ਤੋਂ ਆਪਾਂ ਲਈ, ਚਲੋ ਆਪਣੇ ਸੱਜਣ ਆਪਾਂ ਸੁਰ ਸਿੰਘੋ ਆਪਦੇ ਪਿੰਡੋਂ ਹੀ ਲਈ ਆ।
ਹੂੰ
ਚਲੋ ਬੜੇ ਪ੍ਰੇਮ ਵਾਲੇ ਬੰਦੇ ਆਪਣੇ, ਉਹਨਾਂ ਆਖਿਆ ਵੀ ਲਾਲੀ 14 ਕਿਲੋ ਦੁੱਧ ਅਸੀਂ ਪਹਿਲੇ ਸੂਏ ਚੋਇਆ ਵਾ, ਦੂਜਾ ਸੂਆ ਸੰਧੂ ਸਾਹਿਬ ਐਰਕੀ ਸੂਣੀ ਜੀ।
ਹੂੰ ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਦੂਜਾ ਸੂਆ ਸੂਣੀ ਆ। ਪਹਿਲੇ ਸੂਏ ਵੀਰਾਂ ਦਾ ਵੀ 14 15 15 ਕਿਲੋ ਦੀ ਚਵਾਈ ਹੋਈ ਆ ਇਸ ਵੈੜ ਦੀ।
ਹਾਂਜੀ।
ਇੱਕ ਰੰਗ ਬਿਲਕੁਲ ਵਾਈਟ ਆ, ਹਵਾਨਾ ਲੇਵਾ ਥੋੜਾ ਜਿਹਾ ਸਪੋਰਟ ਜਿਹੜੇ ਵਾਈਟ ਹੈਗੇ ਆ, ਠੀਕ ਹੈ ਜੀ। ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਆ, ਠੀਕ ਹੈ। ਇੱਕ ਰੰਗ ਬਿਲਕੁਲ ਕਾਲੀ, ਠੀਕ ਆ।
ਬਾਕੀ ਠੰਡੀ ਠੁੰਡੀ ਸੰਧੂ ਸਾਹਿਬ, ਚਲੋ ਡੰਗਰ ਓਪਰੇ ਥਾਂ ਤੇ ਆ ਕੇ ਮਾੜਾ ਮੋੜ ਕਰ ਜਾਂਦਾ ਵਾ।
ਆਹ ਥਣ ਥੁਣ ਵੀ ਪੂਰਾ ਮੁੱਠੀ ਹੈ।
ਹਾਂਜੀ। ਹਾਂਜੀ।
ਲਓ ਜੀ, ਤੋਰ ਦਿਓ। ਹਾਂਜੀ, 10 ਕੁ ਦਿਨ ਦੋਸਤੋ ਸਮਾਂ ਲੈ ਜੂਗੀ ਵੀ ਵੱਛੀ, ਬਿਲਕੁਲ ਤਿਆਰੀ ਜੁਟੀ ਹੋਈ ਆ ਪੂਰੀ ਤਿਆਰੀ ਦੇ ਵਿੱਚ। ਸੋ ਲੇਵੇ ਦੀ ਤੁਸੀਂ ਬਣਤਰ ਵੇਖ ਲਓ, ਥਣ ਦੀ ਕੁਆਲਿਟੀ ਵੇਖ ਲਓ, ਠੀਕ ਆ। ਸੋ ਮੁੱਠੀ ਥਣ ਆ, ਠੀਕ ਆ ਜੀ। ਸੋ ਲੇਵਾ ਸੋਹਣਾ ਤਿਆਰ ਕਰਦੀ ਪਈ ਆ। ਜਿਵੇਂ ਜਿਵੇਂ ਦੋਸਤੋ ਦਿਨ ਨੇੜੇ ਆਉਣਗੇ ਸੂਣ ਦੇ, ਉਵੇਂ ਉਵੇਂ ਆਪਾਂ ਤਿਆਰੀ ਦੀ ਉਮੀਦ ਇਸ ਵੱਛੀ ਤੋਂ ਕਰ ਸਕਦੇ ਹਾਂ, ਠੀਕ ਆ ਜੀ। ਸੂਆ ਦੂਜਾ ਦੱਸ ਰਿਹਾ ਵੀਰ, ਤੇ ਥਣ ਚੱਡੇ ਦੀ ਸਾਫ਼ ਆ, ਵਿਰਲ ਵੀ ਚੰਗੀ ਆ, ਕੋਈ ਚਾਰ ਚਾਰ ਉਂਗਲਾਂ ਤੇ ਆਪਾਂ ਕਹਿ ਲੈਂਦੇ ਵੀ ਚੱਪੇ ਚੱਪੇ ਤੇ ਥਣ ਲੱਗਾ ਵੱਛੀ ਦੇ। ਆ ਲਓ ਜੀ, ਠੀਕ ਹੈ, ਠੀਕ ਹੈ। ਗੁਰਲਾਲ ਵੀਰੇ, ਕਿੰਨੀ ਕੀਮਤ ਇਹਦੀ?
ਸੰਧੂ ਸਾਹਿਬ, ਚਲੋ ਬੜੀ ਡਾਢੀ ਵੱਛੀ ਆ, ਅਜੇ ਦਿਨ 5-4 ਵੱਛੀ ਨੇ ਲੈ ਜਾਣੇ ਆ। ਉਹਨਾਂ ਦੇ ਮੁਤਾਬਕ ਤੇ 8 ਦਿਨ ਲੈਂਦੀ ਆ।
ਹਾਂਜੀ ਹਾਂਜੀ,
ਚਲੋ ਦਿਹਾੜੀ ਡੰਗ ਪਹਿਲਾਂ ਡੰਗਰ ਸੂ ਪੈਂਦਾ, ਬਾਕੀ ਪੂਰੀ ਬਣ ਕੇ ਸੂਗੀ, ਦੁੱਧ 16-17 ਕਿਲੋ ਵੱਛੀ ਕੱਢ ਜੂਗੀ।
ਬਿਲਕੁਲ ਠੀਕ ਆ।
ਮੁੱਲ ਸੰਧੂ ਸਾਹਿਬ ਇਹਦਾ ਕਰਦੇ 50,000 ਰੁਪਈਆ ਆਪਾਂ।
ਹਾਂਜੀ,
ਜੈਸ ਨੂੰ ਜਿਹੜੀ ਆਪਾਂ 47,000 ਦੀ ਵੱਛੀ ਦੇਣੀ, ਉਹ ਚੋਂ ਵੀ ਖੁੱਲਾ ਮਾਨਤਾਨ ਕਰ ਦਾਂਗੇ ਭੈਣ ਭਰਾਵਾਂ ਦਾ।
47 ਚੋਂ।
ਹਾਂਜੀ,
ਲਓ ਜੀ, 47,000 ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਬਾਕੀ ਜਿੱਥੋਂ ਤੱਕ ਤਾਲਮੇਲ ਤੁਹਾਡਾ ਬਹਿੰਦਾ ਹੋਇਆ ਉੱਥੇ ਤੁਸੀਂ ਬਿਠਾ ਲਿਓ, ਠੀਕ ਆ।
ਕੋਈ ਗੱਲ ਨਹੀਂ ਸੰਧੂ ਸਾਹਿਬ, ਨਾਰਾਜ਼ ਨਹੀਂ ਕੋਈ ਭੈਣ ਭਰਾ ਆਪਣੇ ਤੋਂ ਹੁੰਦਾ।
ਹਾਂ
ਚਲੋ ਜਿੰਨੀਆਂ ਵੀ ਵੀਡੀਓ ਪਾਈ ਦੀਆਂ ਵਾ, ਇਹ ਆ ਵੀ ਮੁੱਲ ਤੇ ਡੰਗਰ ਦਾ ਕਰਨਾ ਹੀ ਪੈਂਦਾ।
ਬਿਲਕੁਲ,
ਜਦੋਂ ਭੈਣ ਭਰਾ ਫੋਨ ਕਰਦੇ ਆ ਉਦੋਂ ਮਾਨਤਾਨ ਫੁੱਲ ਕਰੀਦਾ। ਚਲੋ ਜਿਹੜੇ ਭੈਣ ਭਰਾਵਾਂ ਨੇ ਖੜੇ ਆ ਆਪਣੇ ਤੋਂ ਡੰਗਰ, ਕਮੈਂਟ ਵੀ ਭਰਾ ਕਰਦੇ ਆ ਵੀ ਜਿਹੋ ਜਿਹਾ ਸੋਨੇ ਵਰਗਾ ਡੰਗਰ ਦੇਈਦਾ, ਉਹੋ ਜਿਹੀ ਕੋਈ ਧੋਖੇ ਧੜੇ ਵਾਲੀ ਗੱਲ ਹੈ ਨਹੀਂਗੀ।
ਹਾਂਜੀ ਬਿਲਕੁਲ।
ਆਪਾਂ ਤੇ ਇੱਥੋਂ ਤੱਕ ਕਹਿੰਦੇ ਆ ਵੀ ਅਗਲੇ ਘਰ ਜਾ ਕੇ ਆਪਾਂ ਡੰਗਰ ਲਾਹ ਕੇ ਤਸੱਲੀ ਕਰਾ ਕੇ ਫੇਰ ਪੈਸੇ ਲੈ ਸਕਦੇ ਜੀ।
ਹੂੰ ਹੂੰ ਬਿਲਕੁਲ ਜੀ, ਇਸ ਤੋਂ ਵੱਡੀ ਚਲੋ ਤਸੱਲੀ ਕੀ ਹੋ ਸਕਦੀ ਆ।
ਇਹ ਤੋਂ ਵੱਡੀ ਗੱਲ ਤੇ ਹੁਣ ਸੰਧੂ ਸਾਹਿਬ ਕੋਈ ਵੀ ਨਹੀਂ ਜਿਹੜੀ ਗੱਲ ਵਾ। ਹਾਂਜੀ ਹਾਂਜੀ।
ਤੇ ਸੋ ਉਹਨਾਂ ਵੀਰਾਂ ਲਈ ਆ ਜਿਹੜੇ ਦੋਸਤੋ ਇੱਥੇ ਪਹੁੰਚ ਸਕਦੇ ਹੋ, ਜ਼ਰੂਰ ਆਪਦੀ ਤਸੱਲੀ ਕਰ ਲਿਆ ਕਰੋ। ਜਿਹੜਾ ਕੋਈ ਵੀਰ ਆਨਲਾਈਨ ਮੰਗਾ ਰਿਹਾ ਤੇ ਆਨਲਾਈਨ ਤੁਹਾਨੂੰ ਭੇਜਣ ਦਾ ਜਿਹੜਾ ਪੂਰਾ ਤਸੱਲੀ ਦਿੱਤੀ ਜਾਂਦੀ ਹੈ, ਉਹ ਤਸੱਲੀ ਨਿਕਲਿਆ ਕਰੂਗੀ ਦੋਸਤੋ, ਠੀਕ ਆ। ਤੇ ਇਸ ਉਮੀਦ ਨਾਲ ਕੰਮ ਕਰਦਾ ਵੀਰ ਵੀ ਚੰਗੇ ਪਸ਼ੂ ਨਿਕਲੇ, ਠੀਕ ਆ। ਬਾਕੀ ਆਪਦੀ ਤਸੱਲੀ ਇਹਨਾਂ ਕੀਤੀ ਹੁੰਦੀ ਹੈ, ਸੋ ਆਪ ਕੋਈ ਆਣ ਕੇ ਜ਼ਰੂਰ ਤੁਸੀਂ ਵੀ ਕਰ ਸਕਦੇ ਹੋ, ਠੀਕ ਆ। ਆਹ ਵੈੜ ਆਪਣੇ ਕੋਲ ਆ ਗਈ, ਸੂਈ ਆ।
ਇਹ ਸੰਧੂ ਸਾਹਿਬ ਰਾਤ 12 ਵਜੇ ਦੇ ਕਰੀਬ ਸੂਈ ਆ ਵੱਛੀ, ਪਿਓਰ ਦੂਜਾ ਸੂਆ ਵੈੜ ਸੂਈ ਆ ਤੇ ਇਹਦੇ ਮਗਰ ਵੱਛਾ ਵਾ ਸੰਧੂ ਸਾਹਿਬ।
ਅੱਛਾ ਜੀ, ਲਓ ਜੀ ਮਗਰ ਬੱਚਾ।
ਹਾਂਜੀ, ਨਹੀਂ ਅੱਜ ਰਾਤ ਸੰਧੂ ਸਾਹਿਬ, ਰਾਤ 12 ਵਜੇ 12:30 ਵਜੇ ਸੂਈ ਸੀ ਵੱਛੀ ਤੇ ਸਵੇਰੇ ਇਹਨੇ 6 6:30 ਵਜੇ ਜੇਰ ਪਾਤੀ ਸੀ ਵੈੜ ਨੇ।
ਕੱਲ ਰਾਤ ਕਿ ਅੱਜ? ਠੀਕ ਹੈ। ਹੂੰ ਹੂੰ
ਬਿਲਕੁਲ ਜੇਰ ਵੀ ਆਪਣੇ ਕੋ ਪ੍ਰੋਪਰ ਆਵੇ, ਇੱਥੇ ਨਾਲ ਹੀ ਰੱਖੀ ਆ ਵੀ ਚਲੋ ਜਿਹੜਾ ਭੈਣ ਭਰਾ ਖਰੀਦ ਕਰਦਾ, ਕਿਉਂਕਿ ਸੋਇਆ ਡੰਗਰ ਵਾ ਸੰਧੂ ਸਾਹਿਬ, ਅਗਲਾ ਹਰ ਕੋਈ ਭੈਣ ਭਰਾ ਝਿਜਕਦਾ ਵੀ ਖਰੇ ਜੇਰ ਬੱਚੇ ਨੇ ਪਾਈ ਆ, ਗਾਂ ਨੇ ਪਾਈ ਜਾਂ ਕਿਸ ਤਰ੍ਹਾਂ ਵਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਵੱਡੀ ਸਮੱਸਿਆ ਜਿਹੜੀ।
ਹਾਂਜੀ ਜੀ ਜੀ।
ਹਾਂਜੀ,
ਤੇ ਜੇਰਾਂ ਜੂਰਾਂ ਐ ਪ੍ਰੋਪਰ ਮਹਾਰਾਜ ਦੀ ਮਿਹਰ ਨਾਲ, ਜੇਰ ਦੀ ਕੋਈ ਕਮੀ ਆਵੇ ਜਾਂ ਕੋਈ ਗੰਦ ਮਾਰਦਾ ਡੰਗਰ, ਚਲੋ ਮੈਲਾ ਜ਼ਰੂਰ ਮਾਰੂਗਾ, ਕੋਈ ਜੇਰ ਦੀ ਪ੍ਰੋਬਲਮ ਹੋਊਗੀ ਤੇ ਸਾਹਿਬ ਜੀ ਜਦੋਂ ਮਰਜ਼ੀ ਕੋਈ ਆਪਾਂ ਨੂੰ ਲਾਮਾ ਦੇ ਸਕਦਾ।
ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਸੀਲ ਸਲਾਗਾ ਸੰਧੂ।
ਲਓ ਵੀ ਦੋਸਤੋ, ਇਹ ਵੀ ਕਲੀਅਰ ਆ ਗੱਲ। ਬਾਕੀ ਜੇਰ ਪ੍ਰੋਪਰ ਪਈ ਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ, ਠੀਕ ਆ।
ਹਾਂਜੀ
ਕਿਉਂਕਿ ਕਵਰ ਦੇ ਵਿੱਚ ਵੀਰਾਂ ਦੇ ਆਪਾਂ ਦਿਖਾ ਦਾਂਗੇ, ਠੀਕ ਆ ਜੀ। ਬਿਲਕੁਲ ਤਸੱਲੀ ਹੋ ਜੂਗੀ, ਕਲੀਅਰ ਹੋ ਜੂਗੀ। ਇਹ ਜੇਰ ਜਿਹੜੀ ਦੋਸਤੋ ਪਈ ਆ, ਕਿਉਂਕਿ ਇੱਕ ਹੀ ਨਾਗਾ ਬਿਲਕੁਲ ਸੋਇਆ ਸਵਾਇਆ ਤੇ ਇੱਕੋ ਵੈੜ ਦੀ ਜਿਹੜੀ ਆ ਜੇਰ ਅੱਜ ਪੈ ਚੁੱਕੀ ਹੈ, ਠੀਕ ਆ ਜੀ।
ਹਾਂਜੀ, ਕਿਉਂਕਿ ਸੰਧੂ ਸਾਹਿਬ ਇਹਦੀ ਆਪਾਂ ਵੀਡੀਓ ਵੀ ਜਦੋਂ ਵੱਛੀ ਨੇ ਸਵੇਰੇ ਜੇਰ ਪਾਈ ਆ, ਆਪਾਂ ਪ੍ਰੋਪਰ ਬਣਾਈ ਆ ਸਾਰੀ, ਫਿਰ ਵੀ ਆਪਣਾ ਹੱਕ ਬਣਦਾ ਵੀ ਵੀਡੀਓ 'ਚ ਵਿਖਾ ਦਈਏ।
ਆ ਬਿਲਕੁਲ,
ਕਈ ਭੈਣ ਭਰਾ ਮੁੜ ਕੇ ਨਹੀਂ ਵੀਡੀਓ ਵੇਂਦੇ ਤੇ ਇਸ ਤਰ੍ਹਾਂ ਹੀ ਮੰਗਾ ਲੈਂਦੇ, ਤੇ ਆਪਾਂ ਵੀਡੀਓ 'ਚ ਤਦੇ ਵਿਖਾਈ ਆ ਵੀ ਕੋਈ ਆਪਦੀ ਤਸੱਲੀ ਕਰ ਸਕੇ।
ਹਾਂਜੀ ਹਾਂਜੀ, ਸਹੀ ਆ, ਸਹੀ ਆ।
ਹਾਂਜੀ
ਬਾਕੀ ਥਣ ਦੀ ਕੁਆਲਿਟੀ ਇੱਕ ਵਾਰੀ ਦੋਸਤੋ ਤੁਹਾਨੂੰ ਦਿਖਾਉਣੇ ਆ, ਕਰੋ ਚੈੱਕ। ਸੋ ਬਹੁਤ ਖੂਬਸੂਰਤ ਥਣ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ, ਰੁੱਗ ਰੁੱਗ ਥਣ, ਸਪੇਸ ਵੰਡ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ ਜੀ। ਪੀੜ੍ਹੀ ਦੇ ਪਾਵਿਆਂ ਵਾਂਗੂ ਜਿਵੇਂ ਆਪਾਂ ਕਹਿ ਦਿੰਦੇ ਨੇ ਵੀ ਥਣ, ਠੀਕ ਹੈ, ਚੌਂ ਗੁੱਠਾਂ ਤੇ ਉਹ ਹਿਸਾਬ ਵੰਡ ਨਾਲ ਲੱਗੇ ਆ, ਠੀਕ ਹੈ। ਤੇ ਮਗਰ ਦੇ ਬੱਚਾ ਮੇਲ ਕਾਫ ਤੇ ਥੋੜਾ ਬਹੁਤਾ ਕੋਈ ਚੋਇਆ ਵਿੱਚੋਂ ਬੋਲਾ
ਹਾਂਜੀ ਹਾਂਜੀ। ਸੰਧੂ ਸਾਹਿਬ ਐਵੇਂ ਮੈਂ ਕਹਿਦਾ ਵੀ 6-7 ਕਿਲੋ ਚੋਈ ਨਾ ਉਹੋ ਜਿਹੇ ਕੰਮ ਕੀਤੇ ਨਾ ਕਰਨੇ ਆ।
ਆ।
ਸੰਧੂ ਸਾਹਿਬ 3.5 4 ਕਿਲੋ ਦੇ ਲਾਗੇ ਬੰਨੇ ਚੋਈ, ਵੱਛੀ ਬਣੀ ਬੜੀ ਜ਼ਿਆਦੀ ਸੀ ਆਪਣੇ ਕੋਲ। ਜਦੋਂ ਸੂ ਘੇੜੀ ਆ ਜੇਰ ਦੀ, ਜਦੋਂ ਇਹਨੇ ਵੀਡੀਓ ਆਪਾਂ ਬਣਾਈ ਆ ਸਾਰੀ, ਉਦੋਂ ਵੇਖ ਲੈਣੀ ਆ, ਜਿਹੜੇ ਭੈਣ ਭਰਾ ਨੇ ਵੇਖਣੀ ਆਪਣੇ ਤੋਂ ਮੰਗਾ ਸਕਦਾ ਵੀਡੀਓ। ਵੱਛੀ ਤੋਂ ਬੈਠਾ ਨਹੀਂ ਜਾਂਦਾ, ਮੈਂ 3.5 4 ਕਿਲੋ ਦੇ ਲਾਗੇ ਬੰਨੇ ਚੋਈ ਆ। ਚੋਣ ਚਾਣ ਇੱਕ ਨੰਬਰ, ਜਿਹੜਾ ਭੈਣ ਭਰਾ ਮੰਗਾਉਂਦਾ ਵਾ ਆਪਣੇ ਤੋਂ ਐ ਤਸੱਲੀ ਨਾਲ ਚੋ ਗਿਆ ਆਪਦੇ ਘਰ, ਫੇਰ ਆਪਾਂ ਨੂੰ ਪੈਸੇ ਦੇਵੇ ਜੀ।
ਬਿਲਕੁਲ। ਲਓ, ਸੂਆ ਤੀਜਾ ਹੋਊਗਾ।
ਨਹੀਂ ਸੰਧੂ ਸਾਹਿਬ, ਦੂਜਾ ਸੂਆ ਜੀ।
ਹੂੰ
ਚਲੋ ਆਪਾਂ ਦੂਜਾ ਕਹਿ ਕੇ ਖਰੀਦੀ, ਕੋਈ ਭੈਣ ਭਰਾ ਤੀਜਾ ਵੀ ਮੰਨ ਸਕਦਾ, ਆਪਾਂ ਨੂੰ ਇਸ ਗੱਲ 'ਚ ਕੋਈ ਨਹੀਂ ਝਿਜਕਣ। ਮੈਂ ਐਵੇਂ ਜਾਣ ਕੇ ਕਹੀ ਜਾਵਾਂ ਵੀ ਪਿਓਰ ਦੂਜਾ ਹੋਊਗਾ।
ਹੂੰ
ਅਗਲਿਆਂ ਨੇ ਦੂਜਾ ਕਹਿ ਕੇ ਦਿੱਤੀ, ਆਪਾਂ ਦੂਜਾ ਕਹਿ ਕੇ ਖਰੀਦੀ ਆ, ਤੇ ਹੋ ਸਕਦਾ ਸੂਆ ਤੀਜਾ ਵੀ ਜੀ।
ਹਾਂ, ਠੀਕ ਹੈ ਜੀ।
ਜੀ।
ਸੋ ਅਡਰ ਕੁਆਲਿਟੀ ਕਾਫੀ ਸੋਹਣੀ ਹੈ ਦੋਸਤੋ, ਹਵਾਨੇ ਲੇਵੇ ਦੀ ਪੂਰੀ ਸਾਫ ਸੁਥਰੀ। ਥਣ ਦੀ ਕੁਆਲਿਟੀ ਜਿਹੜੀ ਦੋਸਤੋ ਵਹਿੜਾਂ ਦੇ ਵਿੱਚ ਮੈਟਰ ਕਰਦੀ ਹੁੰਦੀ ਵੀ ਥਣ ਬਹੁਤ ਖੂਬਸੂਰਤ ਲੱਗਾ, ਠੀਕ ਆ ਜੀ। ਪੂਰਾ ਲੰਬਾਈ ਦੇ ਵਿੱਚ ਹੱਥੀਂ ਚਵਾਈ ਵਾਲਾ ਥਣ ਆ, ਕੋਈ ਵੀਰ ਚੋਲੇ, ਕੋਈ ਲੇਡੀਜ਼ ਚਵਾਈ ਕਰ ਸਕਦੀ ਆ, ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਜੇ। ਖੂਬਸੂਰਤ ਥਣ ਦੀ ਆ ਕੁਆਲਿਟੀ, ਅਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਤੇ ਬੌਲੇ ਤੇ ਆ, ਬੌਲੇ ਤੇ ਕੋਈ ਵੀਰ ਆਣ ਕੇ ਆਪਦੀ ਦੋ ਟਾਈਮ ਚੋਲੇ, ਇੱਕ ਟਾਈਮ ਚੋਲੇ, ਥਣ ਪਾਸ ਕਰ ਲੇ, ਤਸੱਲੀ ਕਰ ਲਈ, ਵੀਡੀਓ ਕਾਲ ਤੇ ਕਰਵਾ ਲਈ, ਠੀਕ ਆ ਜੀ। ਉਹ ਜਿੱਦਾਂ ਵੀ ਤਸੱਲੀ ਹੋ ਸਕਦੀ ਹੈ ਗਾਹਕ ਦੀ, ਖਰੀਦਦਾਰ ਵੀਰ ਦੀ, ਉਸੇ ਤਰੀਕੇ ਨਾਲ ਤੁਸੀਂ ਆਪਣੀ ਤਸੱਲੀ ਕਰ ਸਕਦੇ ਜੀ। ਆਹ ਦੇਖੋ, ਠੀਕ ਆ, ਲਓ ਜੀ।
ਬਾਕੀ ਬੜੀਆਂ ਠੰਡੀਆਂ ਠੁੰਡੀਆਂ ਵਹਿੜਾਂ ਸੰਧੂ ਸਾਹਿਬ।
ਹਾਂ, ਠੀਕ ਆ। ਸੋ ਚੰਗੀ ਵੱਛੀ ਆ ਜਿੰਨੀ ਵੀ ਆ ਬੈਠ ਦੋਸਤੋ, ਸਾਰੀ ਓਵਰਆਲ ਸਾਰੀ ਚੰਗੀ ਆ।
ਸੰਧੂ ਸਾਹਿਬ, ਪਿਛਲੇ ਸੂਏ ਵੱਛੀ ਨੇ 21-22 ਲੀਟਰ ਦੁੱਧ ਕੱਢਿਆ ਵਾ, ਜਿਹੜੀ ਗੱਲ ਵਾ।
ਠੀਕ ਹੈ ਜੀ,
ਚਲੋ ਹੁਣ ਗਾਂ ਦੁੱਧ ਪਾਏ ਦਾ ਸੰਧੂ ਸਾਹਿਬ, ਜਿਹੜੀ ਗੱਲ ਗਾਂ ਤੇ ਚਲੋ ਕਰਮ ਵਾਣਾ ਜੀ, ਜਿਹੜੀ ਗੱਲ ਜਿਹੜੀ ਇਹਨੇ ਚੀਜ਼ ਆਪਾਂ ਜਿਹੜਾ ਜਿਹੜਾ ਡੰਗਰ ਸੱਜਣਾ ਤੋਂ ਲਿਆ ਉਹਦੀ ਆਪਾਂ ਗਰੰਟੀ ਵੀ ਦੇ ਸਕਦੇ ਹਾਂ। ਚਲੋ 10 ਦਿਨ 12 ਦਿਨ ਆਪਣੇ ਕੋਲ ਜੇ ਰਹਿ ਜਾਂਦੀ ਆ ਵੱਛੀ, ਆਪਾਂ ਦੁੱਧ ਵੀ ਚਵਾ ਕੇ ਦੇ ਸਕਦੇ, ਕੋਈ ਇਹੋ ਜਿਹਾ ਚੱਕਰ ਨਹੀਂ।
ਬਿਲਕੁਲ ਜੀ ਬਿਲਕੁਲ, ਠੀਕ ਹੈ ਸਾਹਿਬ।
ਹਾਂਜੀ
ਲਓ ਵੀ ਦੋਸਤੋ, ਇਹ ਵੈੜ ਆ, ਤਸੱਲੀ ਬਖਸ਼ ਪੂਰੀ ਆ, ਤਸੱਲੀ ਵੀਰ ਪੂਰੀ ਦਿੰਦਾ, ਤਸੱਲੀ ਹਰ ਇੱਕ ਪਸ਼ੂ ਦੀ ਦਿੰਦਾ, ਕਿਉਂਕਿ ਦੋਸਤੋ ਜਿਹੜਾ ਪਸ਼ੂ ਆਪਦੇ ਹੱਥੀਂ ਨਿਕਲਿਆ ਹੋਵੇ, ਚਾਹੇ ਤਿੱਪ ਕੇ ਤਪਾਈ ਕਰਕੇ ਤੇ ਚਾਹੇ ਚਵਾਈ ਕਰਕੇ, ਉਹਦੀ ਤਸੱਲੀ ਦਿੱਤੀ ਜਾਂਦੀ ਹੈ ਵਪਾਰੀ ਵੀਰਾਂ ਵੱਲੋਂ। ਤੇ ਗੁਰਲਾਲ, ਕੀ ਰੇਟ ਇਹਦਾ ਕਰਦੇ ਆ ਮੁੱਲ?
ਸੰਧੂ ਸਾਹਿਬ, ਮੁੱਲ ਤੇ ਐਵੇਂ 65 70 ਕਰੀ ਜਾਈਏ ਫਾਇਦਾ ਕੋਈ ਨਹੀਂ ਆ।
ਹਾਂਜੀ
ਇਹਦਾ ਆਪਾਂ 62,000 ਮੁੱਲ ਕਰਦੇ ਆ, ਜੈਸ ਨੂੰ 60,000 ਦੀ ਦੇਣੀ, ਉਹਦੇ ਚ ਖੁੱਲਾ ਮਾਨਤਾਨ ਕਰਾਂਗੇ ਜੀ।
ਹਾਂਜੀ, ਠੀਕ ਹੈ ਜੀ।
ਕੋਈ ਐਵੇਂ ਨਹੀਂ ਵੀ 100 200 ਛੋਟ ਕਰਾਂਗੇ, ਖੁੱਲਾ ਮਾਨਤਾਨ ਭੈਣ ਭਰਾਵਾਂ ਦਾ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ।
ਲਓ ਜੀ, 60,000 ਦੇ ਵਿੱਚੋਂ ਵੀਰਾਂ ਦਾ ਮਾਨਤਾਨ ਖੁੱਲੇ ਹੋਣਗੇ, ਠੀਕ ਹੈ ਜੀ।
ਹਾਂਜੀ
ਤੇ ਡਿਮਾਂਡ ਜਿਹੜੀ ਦੋਸਤੋ 62 ਆ, ਜਿੰਨੀ ਮਰਜ਼ੀ ਤੁਸੀਂ, ਪਰ ਰਸਤਾ ਜਿਹੜਾ ਉਹ 60,000 ਆ, ਉਹਦੇ ਵਿੱਚੋਂ ਥੋੜਾ ਬਹੁਤਾ ਜੋ ਮਾਨਤਾਨ ਗੁੰਜਾਇਸ਼ ਹੋਈ ਉਹ ਹੋ ਜਾਊਗਾ, ਠੀਕ ਆ। ਤੇ ਵਧੀਆ ਦੁੱਧ ਚਵਾ ਦੂਗੀ ਦੋਸਤੋ, ਚੰਗੀ ਸੇਵਾ ਤੇ 20 ਤੋਂ ਪਲੱਸ ਵੀ ਇਸ ਵਾਰ ਵੀ ਤੁਸੀਂ ਚੋ ਸਕਦੇ ਜੇ, ਠੀਕ ਆ ਜੀ। 20 ਤੋਂ ਬਾਹਰ ਜਿਹੜਾ ਦੁੱਧ ਚੱਲ ਸਕਦੀ ਆ ਵੱਛੀ ਵੈੜ ਜਿੰਨੀ ਆ, ਓਵਰਆਲ ਸਾਰੀ ਚੰਗੀ ਆ, ਠੀਕ ਆ। ਤੇ ਗੁਰਲਾਲ ਬਾਈ, ਇਹ ਤਿੰਨ ਨਗ ਸੀ ਅੱਜ ਆਪਣੇ ਕੋਲ, ਤੇ ਬੋਲ ਦਈਏ ਨੰਬਰ।
ਹਾਂਜੀ ਹਾਂਜੀ ਸੰਧੂ ਸਾਹਿਬ, ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ ਆ 8289016207 ਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ। ਖਾਸ ਵਿਜ਼ਿਟ ਕਰਨੀ ਆ ਤੁਸੀਂ, ਠੀਕ ਆ। ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ, ਡੇਲੀ ਰੂਟੀਨ ਵਿੱਚ ਆਉਂਦੇ ਆ ਪਸ਼ੂ ਨਵੇਂ ਪੁਰਾਣੇ। ਬਾਕੀ ਆਪਦਾ ਕੰਟੈਕਟ ਕਰਕੇ ਤੁਸੀਂ ਪੁੱਛ ਸਕਦੇ ਜੇ ਨਵੇਂ ਪਸ਼ੂਆਂ ਬਾਰੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।